जो पार्लियामेंट मेंबर होना चाहिए वो डाउन टू अर्थ होना चाहिए।
ਤਸੱਲੀ ਹੈ ਵੈਸੇ ਇੱਥੇ ਪੰਜਾਬ ਦੇ ਵਿੱਚ ਅਕਾਲੀ ਆਉਣੀ ਚਾਹੀਦੀ ਹੈ।
ਚੰਗੀ ਆਵੇ ਜੀ, ਜਿਹੜੀ ਵੀ ਆਵੇ, ਬਸ ਬਸ ਇਹੀ ਕਿ ਨਸ਼ਿਆਂ ਤੋਂ ਰਾਹਤ ਮਿਲੇ, ਹਰ ਇੱਕ ਜਗ੍ਹਾ ਚੰਗੇ ਲੋਕ ਬਣਨ, ਚੰਗੀ ਦੁਨੀਆ ਮਿਲੇ, ਬਸ ਇਹੀ ਚਾਹੀਦਾ ਜੀ।
ਮੈਂਬਰ ਆਫ ਪਾਰਲੀਮੈਂਟ ਜਿਹੜਾ ਆਪਣੇ ਮੁੱਦੇ ਉਠਾਵੇ ਜੀ, ਮੇਨ ਤਾਂ ਉਹਦੇ ਨਾਲ ਹੋਣਾ ਚਾਹੀਦਾ। ਜਿੱਦਾਂ ਆਪਣੇ ਪੜ੍ਹਾਈ ਦਾ ਮੁੱਦਾ ਮੇਨ, ਆਪਣੇ ਹੁਣ ਧਰਮ ਦਾ ਮੁੱਦਾ ਬਣਾਈ ਜਾਂਦੇ ਆ। ਜਿਹਦਾ ਆਪਣਾ ਜਿਹਨੂੰ ਪਤਾ ਜਿਹੜਾ ਆਪਣਾ ਧਰਮ ਹੈਗਾ ਉਹੀ ਨਿਭਾਉਣਾ ਆਪਾਂ, ਦੂਜੇ ਦਾ ਆਪਣੇ ਬਹੁਤ ਘੱਟ ਲੋਕ ਕਰਦੇ ਡਿਵਰਟ। ਹੁਣ ਆਪਾਂ ਨੂੰ ਪੜ੍ਹਾਈ ਦਾ ਮੁੱਦਾ ਮੇਨ ਰੱਖਣਾ ਚਾਹੀਦਾ, ਬਾਕੀ ਇਕੋਨਮੀ ਦਾ ਦੇਖ ਕੇ ਚੱਲਣਾ ਚਾਹੀਦਾ ਆਪਣੇ ਦੇਸ਼ ਦੀ, ਜਿਹੜਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਆਪਣਾ ਉਮੀਦਵਾਰ।
ਸਾਨੂੰ ਤੇ ਕੋਈ ਵਧੀਆ ਹੀ ਬੰਦਾ ਚਾਹੀਦਾ ਕੈਂਡੀਡੇਟ, ਜਿਹੜਾ ਸ਼ਹਿਰ ਬਾਰੇ ਸੋਚੇ। ਉੱਦਾਂ ਦੇ ਅੱਜ ਕੱਲ੍ਹ ਸਰਕਾਰ ਤੇ ਐਵੇਂ ਹੀ ਹੈਗੀ ਆ। ਪਹਿਲੇ ਹੀ ਸਰਕਾਰ ਜਿਹੜਾ ਕੁਝ ਕਰਦੀ ਸੀ, ਕਿੱਦਾਂ ਅਕਾਲੀ ਹੋ ਗਏ, ਹੁਣ ਤੇ ਐਵੇਂ ਹੀ ਹੈਗੇ, ਝਾੜੂ ਫੇਰੀ ਜਾਂਦੇ, ਐਵੇਂ ਹੀ ਕੁਛ ਨਹੀਂ ਕਰਦੇ ਪਏ ਉਹ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਸਿਆਸੀ ਅਖਾੜਾ ਲਗਾਤਾਰ ਭਖਦਾ ਜਾ ਰਿਹਾ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਵਾਮ ਦੀ ਆਵਾਜ਼ ਜਾਣਨ ਦੀ ਔਰ ਇਸ ਦੌਰਾਨ ਅਸੀਂ ਪੁੱਜੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇੜਲੇ ਵਿਰਾਸਤੀ ਮਾਰਗ ਤੇ, ਜਿੱਥੇ ਦੇਸ਼ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਸੈਲਾਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ। ਤੋਂ ਗੱਲਬਾਤ ਕਰਾਂਗੇ ਦੇਸ਼ ਦੇ ਵੱਖ-ਵੱਖ ਹਿੱਸਿਆਂ, ਪੰਜਾਬ ਦੇ ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ ਆਏ ਲੋਕਾਂ ਦੇ ਨਾਲ ਤੇ ਜਾਣਾਂਗੇ ਲੋਕਾਂ ਦੀ ਰਗ ਕੀ ਹੈ, ਨਬਜ਼ ਕੀ ਹੈ, ਲੋਕ ਕਿਹੋ ਜਿਹਾ ਉਮੀਦਵਾਰ ਚੁਣਨਾ ਚਾਹੁੰਦੇ ਨੇ, ਕਿਹੋ ਜਿਹੀ ਸਰਕਾਰ ਬਣਾਉਣੀ ਚਾਹੁੰਦੇ ਨੇ। ਆਓ ਵੇਖਦੇ ਹਾਂ, ਵਿਰਾਸਤੀ ਮਾਰਗ ਤੇ ਪਹੁੰਚੇ ਹਾਂ, ਜਿੱਥੇ ਲੋਕ ਜੋ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਏ ਨੇ, ਉਹ ਕਿਤੇ ਨਾ ਕਿਤੇ ਸਿਆਸੀ ਚਰਚਾ ਵੀ ਕਰ ਰਹੇ ਨੇ। ਚਾਹੇ ਕੋਈ ਭਰਾਵਾਂ ਦੇ ਢਾਬੇ ਤੇ ਰੋਟੀ ਖਾ ਰਿਹਾ ਹੈ ਜਾਂ ਫਿਰ ਕੋਈ ਚਾਹ ਪੀ ਰਿਹਾ ਹੈ, ਤਾਂ ਗੱਲਬਾਤ ਦਾ ਮੁੱਦਾ ਉਹ ਸਿਆਸਤ ਜ਼ਰੂਰ ਰਹਿੰਦੀ ਹੈ। क्या नाम है जी, आप कहाँ से आए?
राजेश्वरी, जोधपुर से।
कैसी सरकार देश की चुनना चाहते हैं, कैसा एमपी होना चाहिए?
जो देश का विकास करे वैसे ही होना चाहिए, और तो कैसे होना चाहिए।
क्या खास उम्मीद रहती है?
ये बढ़िया होना चाहिए, जो विकास करे, जो हमारे जो सुविधाएं लाए, वैसा एमपी होना चाहिए।
शिक्षा में मतलब मेन शिक्षा में मेन वो अच्छा वो करे प्रोग्रेस, यही होता है और तो क्या होता है।
अच्छा, मुद्दे क्या हैं ज़हन में? शिक्षा है मेन, मेडिकल फैसिलिटीज भी थोड़ा होना चाहिए।
हाँ।
मेडिकल फैसिलिटी हो गया, जो ज़्यादा विकास करे वैसा मेडिकल फैसिलिटी हो गया, एजुकेशन डिपार्टमेंट हो गया उसमें।
हाँ।
हम तो आम आदमी पार्टी से ही है।
आपसे
हाँ, अरविंद, मैं तो जोधपुर से।
कहाँ से आए आप? अच्छा,
हाँ, वहाँ तो कांग्रेस चलती है, लेकिन बट यहाँ पे जो हमारे जो अरविंद केजरीवाल हैं, उन्होंने बहुत अच्छा काम किया है। तो अरविंद केजरीवाल हर तरह से हर चीज़ को देखते हैं, एजुकेशन, स्कूल, कॉलेज वगैरह सब में अच्छा उन्होंने बहुत योगदान दिया है, तो वही देखते हैं, हम आम आदमी पार्टी से ही है।
क्या उम्मीद क्या रखते हैं, आपका मेंबर पार्लियामेंट कैसा होना चाहिए?
वो तो लोगों के लिए काम करने वाला चाहिए। What's we are expecting कि उसने जो भी है, हमको जो भी सुविधा होना चाहिए लोगों के लिए, वो देना चाहिए, that's only.
अक्सर लोगों के साथ बड़े बड़े वादे कर दिए जाते हैं, पर वो फिर वादे वो वफा नहीं होते, तो ऐसे में वोटर कहीं ना कहीं निराश हो जाता है।
नहीं, जो पार्लियामेंट मेंबर होना चाहिए वो डाउन टू अर्थ होना चाहिए और मीन्स वो कैसे, यस, ईज़िली अवेलेबल होना चाहिए और मीन्स सबको वो लेके चलना चाहिए उसमें।
इजीली अवेलेबल होना चाहिए।
सरकार जो हमारी खुशी हो तो होनी चाहिए, कोई दुख ना पड़े।
क्या क्या मुश्किलें हैं आपकी?
अरे मुश्किलें गरीब आदमी की सभी है, रोजी रोटी कम है, काम उतना चलता नहीं है।
लगता है कि जो सरकारी स्कूल, सरकारी अस्पताल है, वो ठीक काम कर रहे हैं?
हाँ, कर रहे हैं ठीक।
तो कमी कहाँ है?
हैं?
कमी कहाँ है? रोजगार नहीं है, काम नहीं है,
रोज हाँ, जैसे पहले कमाई थी वैसे अब कमाई नहीं है।
काम नहीं है।
हाँ।
ਭਾਰਤ ਸਰਕਾਰ ਤੇ ਮੋਦੀ ਸਾਹਿਬ ਹੀ ਨੇ ਆਉਣਾ।
ਠੀਕ ਹੈ, ਤਸੱਲੀ ਹੈ ਤੁਹਾਡੀ?
ਤਸੱਲੀ ਹੈ। ਵੈਸੇ ਇੱਥੇ ਪੰਜਾਬ ਦੇ ਵਿੱਚ ਅਕਾਲੀ ਆਉਣੀ ਚਾਹੀਦੀ ਹੈ।
ਅਕਾਲੀ ਆਉਣੇ ਚਾਹੀਦੇ, ਉਹ ਕੀ ਕਾਰਨ?
ਦੇਖੋ ਜੀ, ਉਹਨਾਂ ਨੇ ਦਾਲਾਂ ਉਹਨਾਂ ਨੇ ਸ਼ੁਰੂ ਕੀਤੀਆਂ, ਕਣਕ ਉਹਨਾਂ ਨੇ ਸ਼ੁਰੂ ਕੀਤੀ, ਪੈਨਸ਼ਨ ਉਹਨਾਂ ਨੇ ਸ਼ੁਰੂ ਕੀਤੀ, ਫੈਸਿਲਿਟੀਆਂ ਬਹੁਤ ਦਿੱਤੀਆਂ ਉਹਨਾਂ ਨੇ।
ਸ਼ਗਨ ਸਕੀਮ
ਬਾਕੀ ਚਲੋ ਅੱਗੇ ਵੇਖੀ ਜਾ।
ਉਹ ਸਕੀਮਾਂ ਸਾਰੀ ਹੁਣ ਬੰਦ ਕਰਤੀ ਇਹਨਾਂ ਨੇ ਮੇਰੇ ਖਿਆਲ, ਸਾਰੇ ਕਾਰਡ ਕੂਡ ਕੈਂਸਲ ਕਰ।
ਉਹ ਮਤਲਬ ਕਹਿੰਦਾ ਕਿ ਆਉਂਦੀ ਹੈਗੀ ਕਣਕ, ਮਿਲਦੀ ਨਹੀਂ ਹੈਗੀ ਕਿਸੇ ਨੂੰ, ਬਹੁਤ ਘੱਟ ਵੰਡਦੇ ਨੇ।
ਯਾਦ ਕਰ ਰਹੇ ਹੋ ਬਾਦਲ ਸਾਹਿਬ ਨੂੰ ਹੈ
ਹਾਂਜੀ, ਬਿਲਕੁਲ ਜੀ, ਉਹਨਾਂ ਦੀ ਤਾਰੀਫ ਕਰਦੇ ਹਾਂ ਅਸੀਂ,
ਕਹਿੰਦੇ?
ਬਾਦਲ ਸਾਹਿਬ ਦੀ। ਸਾਡੀ ਵੋਟ ਉਹਨਾਂ ਨੂੰ ਜਾਣੀ ਹੈ ਜੀ।
ਤੁਸੀਂ ਕਿਹੋ ਜਿਹਾ ਐਮਪੀ ਚੁਣਨਾ ਚਾਹੁੰਦੇ ਹੋ, ਕਿਹੋ ਜਿਹੀ ਦੇਸ਼ ਦੀ ਸਰਕਾਰ ਚੁਣਨੀ ਚਾਹੁੰਦੇ ਹੋ, ਕੀ ਆਸਾਂ ਉਮੀਦਾਂ ਤੁਹਾਡੀਆਂ?
ਸਾਡੀ ਤਾਂ ਭਾਜੀ ਅਕਾਲੀਆਂ ਨੂੰ ਜਾਂਦੀ ਹੈ ਸ਼ੁਰੂ ਤੋਂ ਹੀ। ਮੇਰੇ ਪਿਓ, ਅਸੀਂ ਰਹੇ ਅਕਾਲੀਆਂ ਜੀ, ਡੈਡੀ ਮੇਰਾ ਅਕਾਲੀਆਂ ਦੇ ਵਿੱਚ ਹੈਗਾ ਸੀ।
ਸ਼ੁਰੂ ਤੋਂ ਹੀ ਕਾਰਨ ਕੋਈ ਖਾਸ ਕੰਮ ਕਰ ਯਾਦ ਹੈ ਕਿਹੜੇ ਕੀਤੇ ਉਹਨਾਂ ਨੇ?
ਸਾਰੇ ਕੰਮ ਕਿੰਨਾ ਨੇ ਬਣਾਇਆ, ਕਿੰਨਾ ਦਾ ਦਰਬਾਰ ਸਾਹਿਬ ਕੋਲ ਗਲਿਆਰਾ ਸਾਰਾ ਬਣਾਇਆ ਸਰਦਾਰਾਂ ਨੇ, ਸੁਰਜੀਤ ਸਿੰਘ ਬਾਦਲ ਨੇ ਬਣਾਇਆ, ਸਾਰਾ ਕੁਝ ਬਣਾਇਆ ਇਹਨਾਂ ਨੇ। ਹੋਰ ਪੁਲ ਵੀ ਬਣਾਏ ਆ, ਇਹ ਸੜਕਾਂ ਸਾਡੀਆਂ ਵਾਸਤੇ ਸੜਕਾਂ ਬਣਾਈਆਂ ਨੇ, ਸਾਰਾ ਸਹੀ ਕੰਮ ਕੀਤਾ।
ਸਾਰੀਆਂ ਸਕੀਮਾਂ ਕੂਮਾਂ ਕਾਫੀ ਸ਼ੁਰੂ ਕੀਤੀਆਂ।
ਸਕੀਮਾਂ ਵੀ ਉਹਨੇ ਬੜੀਆਂ ਕੀਤੀਆਂ ਨੇ, ਸਭ ਕੁਝ ਕੀਤਾ ਉਹਨੇ। ਹੋਰ ਸਾਨੂੰ ਵੀ ਬੜੀ ਉਹਨੇ ਇਮਦਾਦ ਕਰਦਾ ਰਿਹਾ। ਸਾਡੀਆਂ ਦੁਕਾਨਾਂ ਹੁੰਦੀਆਂ ਸੀ ਪਹਿਲੋਂ, ਮੇਰੀ ਲੱਗੀ ਹੁੰਦੀ ਸੀ ਸ੍ਰੀ ਚੰਦ ਦੇ ਨਾਲ ਦੁਕਾਨ ਲੱਗੀ ਹੁੰਦੀ ਸੀ। ਚਲੋ ਉਦੋਂ ਉਠਾਤਾ ਸੀ ਉਹਨਾਂ ਨੇ, ਸੜਕਾਂ ਸੁੜਕਾਂ ਬਣਾਉਣੀਆਂ ਸੀ, ਫਿਰ ਮੇਰੇ ਕੋਲ ਮੈਂ ਠੀਕ ਨਹੀਂ ਰਿਹਾ।
ਤੇ ਮੌਜੂਦਾ ਸਰਕਾਰ ਜਿਹੜੇ ਉਹਨਾਂ ਤੋਂ ਤੁਸੀਂ ਤਸੱਲੀ ਨਹੀਂ ਤੁਹਾਡੀ ਕੰਮ ਕਾਰ ਤੋਂ ਤਸੱਲੀ
ਆਪਾਂ ਭਾਈ ਕਿਸੇ ਨਾਲ ਰਹੇ ਨਹੀਂ, ਸਿੱਧੀ ਗੱਲ ਆ। ਮੈਂ ਤਾਂ ਸੋਚਦੇ ਨਹੀਂ, ਸਾਡਾ ਅਕਾਲੀਆਂ ਸ਼ੁਰੂ ਤੋਂ ਰਹੀ ਹੈ ਤੇ ਅਸੀਂ ਅਕਾਲੀਆਂ ਨਾਲ ਰਹੇ ਆ ਅੱਜ ਤੱਕ।
ਸੋਚਦੇ ਨਹੀਂ? ਹੋਰ
ਦੇਖੋ ਜੀ, ਜੋ ਵੀ ਨੁਮਾਇੰਦਾ ਆਪਾਂ ਜੋ ਵੀ ਚੁਣੀਏ, ਉਹ ਸਾਡੇ ਹੱਕਾਂ ਦੀ ਗੱਲ ਕਰੇ, ਸਾਡੇ ਸਿੱਖ ਕੌਮ ਦੀ ਗੱਲ ਕਰੇ। ਆਪਾਂ ਇੱਕ ਇਹੋ ਜਿਹੀ ਸਰਕਾਰ ਐਤਕੀ ਚੁਣੀਏ ਜੋ ਸਾਡੇ ਅੰਮ੍ਰਿਤਸਰ ਨੂੰ ਇੱਕ ਮਜ਼ਬੂਤ, ਪੰਜਾਬ ਨੂੰ ਇੱਕ ਬੁਲੰਦੀਆਂ ਦੀ ਰਾਹ 'ਤੇ ਲੈ ਕੇ ਜਾਵੇ।
ਤੇ ਆਪਣਾ ਜੋ ਵੀ ਪੰਜਾਬ ਦਾ ਹਾਲ ਅੱਜ ਨਸ਼ਿਆਂ 'ਚ ਨੌਜਵਾਨ ਵੜੇ ਹੋਏ ਨੇ, ਤੁਸੀਂ ਵੇਖਣ ਡੇ ਜੇ ਹਰ ਚੀਜ਼ ਤੋਂ ਕਿਤੇ ਕਿਤੇ ਨਸ਼ਾ ਵਿਕ ਰਿਹਾ, ਕਿਤੇ ਕਿਤੇ ਕੀ ਕੀ ਹੋ ਰਿਹਾ ਅੱਜ ਕੱਲ੍ਹ। ਕੋਈ ਚੀਜ਼ 'ਤੇ ਸਰਕਾਰਾਂ, ਇਸ ਚੀਜ਼ 'ਤੇ ਕੋਈ ਪ੍ਰਸ਼ਾਸਨ ਕੰਮ ਨਹੀਂ ਜ਼ਿਆਦਾ ਕਰਦਾ।
ਲਾਅ ਐਂਡ ਆਰਡਰ ਦੀ ਹਾਲਤ ਬੜੀ ਖਰਾਬ ਹੈ,
ਬਹੁਤ ਜ਼ਿਆਦਾ ਖਰਾਬ ਹੈ, ਕਿਤੇ ਵੀ ਲੁੱਟ ਖੋਹ ਜਾਂਦੀ ਹੈ, ਕਿਤੇ ਵੀ ਕੋਈ ਕਿਸੇ ਨੂੰ ਮਾਰ ਕੇ ਚਲੇ ਜਾਂਦਾ, ਕਿਤੇ ਵੀ ਗੋਲੀ ਚੱਲ ਜਾਂਦੀ ਅੱਜ ਕੱਲ੍ਹ। ਅਤੇ ਇਹ ਚੀਜ਼ ਨੂੰ ਅੱਜ ਕੱਲ੍ਹ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਅਤੇ ਇਹ ਚੀਜ਼ ਨੂੰ ਸਰਕਾਰਾਂ ਨੂੰ ਵੀ ਸਮਝਣਾ ਚਾਹੀਦਾ ਕਿ ਆਮ ਆਦਮੀ ਅੱਜ ਕੱਲ੍ਹ ਬਹੁਤ ਡਰਿਆ ਹੋਇਆ।
ਸੁਰੱਖਿਆ ਰੱਬ ਆਸਰੇ ਹੋਈ ਪਈ।
ਬਸ ਜੀ, ਬਸ ਜੀ, ਬੰਦਾ ਜੇਬ 'ਚ 5000 ਜਾ ਕੇ ਪਾ ਕੇ ਜਾਣ ਡਿਆ, ਉਹਨੂੰ ਉਹ ਵੀ ਡਰ ਹੈਗਾ ਕਿ ਇਹ ਵੀ ਕਿਤੇ ਖੋਇਆ ਨਾ ਜਾ ਰਾਤ ਮੇਰੇ ਤੋਂ। ਅਤੇ ਅਸੀਂ ਵੀ ਮਾਰਕੀਟ ਦਾ ਕੰਮ ਕਰਦੇ ਹਾਂ, ਅਸੀਂ ਫੀਲਡ ਦਾ ਕੰਮ ਕਰਦੇ ਹਾਂ, ਸਾਨੂੰ ਆਪ ਡਰ ਰਹਿੰਦਾ ਕਿ ਬਈ ਅਸੀਂ ਜੇਬ 'ਚ ਫੋਨ ਲੈ ਕੇ ਘੁੰਮਣ ਡਏ ਹਾਂ 20-20, 25-25 ਹਜ਼ਾਰ ਦੇ, ਕੋਈ ਹੋਰ ਵਾਰਦਾਤ ਸਾਡੇ ਨਾਲ ਨਾ ਹੋ ਜੇ। ਅਤੇ ਅੱਜ ਕੱਲ੍ਹ ਕੋਈ ਆਮ ਆਦਮੀ ਦੇ ਸੇਫ ਹੈ ਹੀ ਨਹੀਂ ਗਾ ਆਪਣਾ ਇੱਥੇ, ਕਿਸੇ ਨਾਲ ਵੀ ਲੁੱਟ ਖੋਹ ਹੋ ਜਾਂਦੀ ਹੈ। ਆਪਣੇ ਜੋ <clears throat> ਮੈਂ ਇੱਕ ਡਿਲੀਵਰੀ ਲਾਈਨ ਤੋਂ ਹੈਗਾ ਅਤੇ ਆਪਣੇ ਜੋ ਡਿਲੀਵਰੀ ਵਾਲੇ ਹੋਰ ਵੀਰ ਭਰਾ ਹੈਗੇ ਨੇ, ਆਏ ਦਿਨ ਉਹਨਾਂ ਨਾਲ ਵਾਰਦਾਤਾਂ ਹੁੰਦੀਆਂ ਹੀ ਰਹਿੰਦੀਆਂ ਨੇ। ਅਤੇ ਆਪਾਂ ਇਹੋ ਜਿਹਾ ਕੋਈ ਵਧੀਆ ਸਰਕਾਰ ਆਪਣੀ ਜਨਤਾ ਸਮਝਦਾਰ ਹੈਗੀ ਹੈ, ਚੁਣੀਏ ਜੋ ਆਪਣੇ ਪੰਜਾਬ ਨੂੰ, ਆਪਣੇ ਪ੍ਰਸ਼ਾਸਨ, ਲਾਅ ਐਂਡ ਆਰਡਰ ਨੂੰ ਕਾਇਮ ਕਰਕੇ ਰੱਖੇ ਵਧੀਆ ਪੂਰੀ ਤਰੀਕੇ ਨਾਲ।
ਬਿਲਕੁਲ ਠੀਕ ਹੈ। ਭਾਜੀ, ਤੁਸੀਂ ਦੱਸੋ, ਤੁਸੀਂ ਕਿਹੜੇ ਐਮਪੀ ਚੁਣਨਾ ਚਾਹੁੰਦੇ ਹੋ ਆਪਦਾ?
ਚੰਗੀ ਆਵੇ ਜੀ, ਜਿਹੜੀ ਵੀ ਆਵੇ, ਬਸ ਬਸ ਇਹੀ ਕਿ ਨਸ਼ਿਆਂ ਤੋਂ ਰਾਹਤ ਮਿਲੇ, ਹਰ ਇੱਕ ਚੰਗੇ ਲੋਕ ਬਣਨ, ਚੰਗੀ ਦੁਨੀਆ ਮਿਲੇ, ਬਸ ਇਹੀ ਚਾਹੀਦਾ ਜੀ। ਬਾਕੀ ਆਪਣੇ
ਅੱਛਾ, ਵਾਅਦੇ ਬੜੇ ਕਰ ਦਿੰਦੇ ਇੱਕ ਜਦੋਂ ਚੋਣਾਂ ਹੁੰਦੀਆਂ, ਉਸ ਤੋਂ ਬਾਅਦ ਲੱਭਦਾ ਕੁਛ ਨਹੀਂ।
ਹਾਂਜੀ, ਉਹ ਤਾਂ ਬਿਲਕੁਲ ਸਹੀ ਗੱਲ ਆ ਜੀ। ਵਾਅਦੇ ਤੇ ਹਰ ਕੋਈ ਆ, ਜਾਂ 4 ਦਿਨ ਜਦੋਂ ਆਉਣੀ ਆ, ਇਲੈਕਸ਼ਨ ਆਉਣਗੀਆਂ, 4 ਦਿਨ ਸਭ ਕੁਝ ਕਹਿਣਗੇ ਵੀ ਅਸੀਂ ਇਹ ਵੀ ਕਰਕੇ ਦਿਆਂਗੇ, ਉਹ ਵੀ ਕਰਕੇ ਦਿਆਂਗੇ, ਹੈਗਾ ਕੁਛ ਨਹੀਂ ਕੋਈ।
ਚੱਕ ਲੈਂਦੇ
ਬਿਲਕੁਲ ਬਿਲਕੁਲ ਜੀ। ਸਕੂਲ ਕੋਈ ਚਾਹੀਦੇ ਮਿਲਣ ਬੱਚਿਆਂ ਨੂੰ, ਕੋਈ ਪੜ੍ਹਾਈ ਮਿਲੇ ਇੱਥੇ, ਕੋਈ ਨਸ਼ਿਆਂ ਤੋਂ ਰਾਹਤ ਮਿਲੇ, ਬਸ ਇਹੀ ਚਾਹੀਦੀ ਹੈ ਜੀ ਸਰਕਾਰ ਬਸ।
ਆਪਾਂ ਤਾਂ ਮਿਹਨਤ ਕਰਕੇ ਰੋਟੀ ਖਾਣੀ,
ਬਿਲਕੁਲ ਜੀ ਬਿਲਕੁਲ, ਮਿਹਨਤ ਕਰਕੇ ਖਾ ਰਹੇ ਹਾਂ, ਬਸ ਮਿਹਨਤ ਕਰਕੇ ਖਾਂਦੇ ਆਵਾਂਗੇ ਔਰ ਸਭ ਨੂੰ ਇਹੀ ਚਾਹੀਦਾ ਜੀ, ਮਿਹਨਤ ਕਰਕੇ ਹੀ ਖਾਣ।
ਸੋਸ਼ਲ ਸਿਕਿਉਰਿਟੀ ਤਾਂ ਹੋਣੀ ਚਾਹੀਦੀ ਹੈ ਨਾ।
ਬਿਲਕੁਲ ਜੀ, ਬਿਲਕੁਲ ਹੋਣੀ ਚਾਹੀਦੀ ਹੈ, ਬਿਲਕੁਲ ਜੀ ਮਹਾਰਾਜ, ਸੋਸ਼ਲ ਸਿਕਿਉਰਿਟੀ ਹੋਣੀ ਚਾਹੀਦੀ ਹੈ ਅਤੇ ਆਪਣੇ ਪੰਜਾਬੀਆਂ, ਪੰਜਾਬ ਦੀ ਸਰਕਾਰ ਨੂੰ ਪੰਜਾਬੀਆਂ ਵਾਸਤੇ ਪਹਿਲਾਂ ਸੋਚਣਾ ਚਾਹੀਦਾ। ਜੋ ਪੰਜਾਬ ਦਾ ਅੱਜ ਗਰੀਬ ਆਮ ਆਦਮੀ ਹੈ, ਸਿੱਖ ਹੈ, ਨੌਜਵਾਨ ਹੈ, ਉਹਨਾਂ ਵਾਸਤੇ ਵੱਧ ਤੋਂ ਵੱਧ ਸਹੂਲਤ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਸਿੱਖ ਪਰਿਵਾਰਾਂ ਵਾਸਤੇ। ਸਾਰੇ ਆਪਣੇ ਵੀਰ ਭਰਾ ਨੇ, ਹਿੰਦੂ, ਮੁਸਲਿਮ, ਸਿੱਖ, ਸਾਰੇ ਆਪਾਂ ਇੱਕ ਹੀ ਹੈਗੇ ਹਾਂ, ਪਰ ਆਪਾਂ ਵੱਧ ਚੜ੍ਹ ਕੇ ਹਰ ਕਿਸੇ ਦਾ ਸਾਥ ਦਈਏ। ਪਰ ਇੱਥੇ ਸੁਣਵਾਈ ਕਿਸੇ ਦੀ ਵੀ ਨਹੀਂ ਹੈਗੀ, ਭਾਵੇਂ ਸਿੱਖ ਹੈਗਾ, ਭਾਵੇਂ ਹਿੰਦੂ ਹੈਗਾ, ਭਾਵੇਂ ਈਸਾਈ ਹੈਗਾ, ਕਿਸੇ ਦੀ ਇਸ ਟਾਈਮ ਕੋਈ ਸੁਣਵਾਈ ਨਹੀਂ ਹੈਗੀ ਹੈ। ਲਾਅ ਐਂਡ ਆਰਡਰ ਬਹੁਤ ਜ਼ਿਆਦਾ ਇੱਥੇ ਖਰਾਬ ਹੋਇਆ ਪਿਆ। ਹਾਂਜੀ।
ਬਿਲਕੁਲ, ਲਾਅ ਐਂਡ ਆਰਡਰ ਇੱਕ ਮੁੱਖ ਮੁੱਦਾ ਹੈ ਪੰਜਾਬ ਦਾ, ਕਿਉਂਕਿ ਦਿਨ ਦਿਹਾੜੇ ਲੁੱਟਾਂ ਖੋਹਾਂ, ਡਾਕੇ, ਗੁੰਡਾਗਰਦੀ, ਗੋਲੀ ਦੀਆਂ ਘਟਨਾਵਾਂ, ਇਹ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਲੋਕਾਂ ਨੂੰ ਪਰੇਸ਼ਾਨ ਕਰਦੀਆਂ। ਭਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਭਾਜੀ, ਕਿੱਥੋਂ ਆਏ?
ਹਰਦੀਪ ਸਿੰਘ ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ ਤੋਂ।
ਹਾਂਜੀ।
ਭਾਜੀ, ਚੋਣਾਂ ਦਾ ਸੀਜ਼ਨ ਚੱਲ ਰਿਹਾ, 1 ਜੂਨ ਨੂੰ ਪੰਜਾਬ ਦੀਆਂ ਵੀ ਚੋਣਾਂ ਹੈ, ਅਸੀਂ ਦੇਸ਼ ਦੀ ਸਰਕਾਰ ਚੁਣਨੀ ਹੈ, ਅਸੀਂ ਆਪਣਾ ਮੈਂਬਰ ਪਾਰਲੀਮੈਂਟ ਚੁਣਨਾ ਹੈ। ਕੀ ਲੱਗਦਾ ਤੁਹਾਡਾ ਮੈਂਬਰ ਪਾਰਲੀਮੈਂਟ ਕਿਹੋ ਜਿਹਾ ਹੋਣਾ ਚਾਹੀਦਾ?
ਮੈਂਬਰ ਪਾਰਲੀਮੈਂਟ ਜਿਹੜਾ ਆਪਣੇ ਮੁੱਦੇ ਉਠਾਵੇ ਜੀ, ਮਿਹਨਤ ਉਹਦੇ ਨਾਲ ਹੋਣਾ ਚਾਹੀਦਾ। ਜਿੱਦਾਂ ਆਪਣੇ ਪੜ੍ਹਾਈ ਦਾ ਮੁੱਦਾ ਮੇਨ, ਆਪਣੇ ਹੁਣ ਧਰਮ ਦਾ ਮੁੱਦਾ ਬਣਾਈ ਜਾਂਦੇ ਆ, ਜਿਹਦਾ ਆਪਣਾ ਜਿਹਨੂੰ ਪਤਾ ਜਿਹੜਾ ਆਪਣਾ ਧਰਮ ਹੈਗਾ ਉਹੀ ਨਿਭਾਉਣਾ ਆਪਾਂ, ਦੂਜੇ ਦਾ ਆਪਣੇ ਬਹੁਤ ਘੱਟ ਲੋਕ ਕਰਦੇ ਡਿਵਰਟ। ਹੁਣ ਆਪਾਂ ਨੂੰ ਪੜ੍ਹਾਈ ਦਾ ਮੁੱਦਾ ਮੇਨ ਰੱਖਣਾ ਚਾਹੀਦਾ, ਬਾਕੀ ਇਕੋਨਮੀ ਦਾ ਦੇਖ ਕੇ ਚੱਲਣਾ ਚਾਹੀਦਾ ਆਪਣੇ ਦੇਸ਼ ਦੀ, ਜਿਹੜਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਆਪਣਾ ਉਮੀਦਵਾਰ। ਹੁਣ ਕਈ ਉਮੀਦਵਾਰ ਆਪਣੇ ਇੱਦਾਂ ਦੇ ਹੈਗੇ ਆ ਜਿਹੜੇ ਉੱਥੇ ਸੌਂ ਕੇ ਮੁੜੇ ਜਾਂਦੇ ਨਹੀਂ ਉੱਥੇ, ਤੇ ਉਹਦਾ ਉਮੀਦਵਾਰ ਚਾਹੁੰਦਾ ਆਪਾਂ ਨੂੰ ਕੀ ਫਾਇਦਾ?
ਅਸੀਂ ਚੁਣ ਕੇ ਭੇਜਦੇ ਨੇ, ਉੱਥੇ ਮੂੰਹ ਨਹੀਂ ਖੋਲ੍ਹਦੇ, ਜਾ ਕੇ ਬੋਲਦੇ ਨਹੀਂ।
ਹਾਂਜੀ, ਜੇ ਹਾਂ ਨਾ ਆਪਣੇ ਲੋਕ ਉਹਨਾਂ ਪਿੱਛੇ ਡਾਂਗੋ ਡਾਂਗੀ ਹੋਈ ਜਾਂਦੇ ਆ, ਮੁੜ ਕੇ ਉਹਨਾਂ ਨੇ ਆਪ ਨੂੰ ਆ ਕੇ ਪੁੱਛਣਾ ਵੀ ਨਹੀਂ, ਹਾਲ ਵੀ ਨਹੀਂ ਪੁੱਛਣਾ ਆਪਣਾ ਆ ਕੇ ਕਿਹੜਾ ਬੰਦਾ ਕਿੱਥੇ ਕਿੱਥੇ ਨਹੀਂ। ਮੁੜ ਕੇ ਲੜ ਕੇ ਆਪਣੇ ਆਪ ਦੇ ਦੁਸ਼ਮਣੀ ਪਾ ਲੈਂਦੇ ਪਿੰਡ 'ਚ, ਤੇ ਉਹਨਾਂ ਦਾ ਪਤਾ ਵੀ ਨਹੀਂ ਹੁੰਦਾ ਆਪਾਂ ਨੂੰ, ਅਗਲੇ ਦਿਨ ਦੂਜੀ ਪਾਰਟੀ ਜੁਆਇਨ ਕਰ ਲੈਂਦੇ ਆ।
ਅੱਛਾ, ਇੱਕ ਦਲ ਬਦਲਾਂ ਦਾ ਬੜਾ ਕੰਮ, ਬੜਾ ਸੀਜ਼ਨ ਚੱਲ ਰਿਹਾ ਅੱਜ ਕੱਲ੍ਹ,
ਹਾਂਜੀ, ਬਹੁਤ ਜ਼ਿਆਦਾ ਚੱਲ ਰਿਹਾ। ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਨਾਲ ਫਿਰਦਾ ਬੰਦਾ ਆਪਣੇ ਕੱਲ੍ਹ ਨੂੰ ਕਿਹੜੀ ਪਾਰਟੀ 'ਚ ਹੋ ਜੇ, ਆਪਾਂ ਨੂੰ ਹੋਰ ਕਹੀ ਜਾਊਗਾ ਅੱਜ, ਕੱਲ੍ਹ ਨੂੰ ਹੋਰ ਕਹੀ ਜਾਂਦਾ ਗੱਲਾਂ ਉਹੀ। ਆਪਾਂ ਨੂੰ ਆਪਣੇ ਵਿਸ਼ਵਾਸ ਵੀ ਹੈ ਨਹੀਂ ਅੱਜ ਕੱਲ੍ਹ ਕਿਸੇ 'ਤੇ ਵੀ, ਆਪਣੇ ਨਾਲ ਦੇ ਤਾਂ ਹੈ ਨਹੀਂ, ਜਿਹੜੇ ਪਾਰਟੀਸ਼ਨ ਨੇ ਤਾਂ ਕਦੇ ਵੀ ਹੋਣੇ।
ਮਤਲਬ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ,
ਹਾਂਜੀ, ਬਹੁਤ ਜ਼ਿਆਦਾ ਅਵੇਅਰ ਹੋਣਾ ਚਾਹੀਦਾ ਇਸ ਚੀਜ਼ ਨੂੰ ਲੈ ਕੇ। ਹੁਣ ਆਪਣੇ ਕੋਈ ਵੀ ਆਪਣੇ ਦੇਸ਼ ਦਾ ਮੇਨ ਮੁੱਦਾ ਧਰਮ ਬਣਾਇਆ ਪਿਆ, ਜਿਹੜਾ ਅੱਜ ਕੱਲ੍ਹ ਆਪਾਂ ਨੂੰ ਆਪਣੇ ਲੋਕਾਂ ਨੂੰ ਖੁਦ ਸੋਚਣਾ ਚਾਹੀਦਾ।
ਕੰਮ ਵੇਖਣ, ਗੱਲਾਂ ਨਾ ਸੁਣਨ। ਅਸਲ ਮੁੱਦਿਆਂ ਦੀ ਗੱਲ ਹੀ ਕੋਈ ਨਹੀਂ ਕਰਦਾ,
ਕੋਈ ਮੁੱਦੇ ਦੀ ਗੱਲ ਹੀ ਹੈ ਨਹੀਂ, ਸਿਰਫ ਧਰਮ ਦਾ ਮੁੱਦਾ ਬਣਾ ਰਹੇ ਆ, ਕੋਈ ਹੈ ਨਹੀਂ।
ਕੋਈ ਪੜ੍ਹਾਈ, ਕੋਈ ਮੈਡੀਕਲ ਫੈਸਿਲਿਟੀ, ਕੋਈ ਸਿਕਿਉਰਿਟੀ,
ਕੋਈ ਹੁਣ ਨੌਜਵਾਨ ਆਪਣੇ ਦੇਖੋ ਜ਼ਿਆਦਾਤਰ ਸਾਰੇ ਬਾਹਰ ਜਾ ਰਹੇ ਆ, ਨੌਕਰੀ ਦਾ ਕੋਈ ਕਰ ਹੀ ਨਹੀਂ ਰਹੇ। ਨੌਕਰੀ ਇੱਥੇ ਹੋਵੇ ਕੋਈ ਕਿਉਂ ਜਾਵੇ ਬਾਹਰ? ਇੱਥੇ ਉਹਨਾਂ ਨੂੰ ਇਨਕਮ ਹੋਵੇ ਕੋਈ ਆਪਦਾ ਘਰ ਦੇ ਬਾਹਰ ਘਰਦਿਆਂ ਕੋਲ ਰਹਿਣ, ਉਹਨਾਂ ਨੂੰ ਕੀ ਲੋੜ ਪਈ ਬਾਹਰ ਜਾਣ ਦੀ?
ਧਰਮ ਦੇ ਨਾਂ ਤੇ ਸਿਆਸਤ ਕੀਤੀ ਜਾ ਰਹੀ ਹੈ।
ਹਾਂਜੀ ਬਿਲਕੁਲ, ਹਾਂਜੀ, ਸਿਰਫ ਧਰਮ ਨੂੰ ਮੇਨ ਰੱਖਿਆ ਹੋਇਆ, ਹੋਰ ਕੁਛ ਨਹੀਂ ਗਾ।
ਆ ਪਿਲਸਣਾਂ ਲਾਈਆਂ ਨੇ ਸਾਡੀਆਂ ਤੇ 25 ਤਰੀਕ ਤੇ ਜਾ ਕੇ ਪਿਲਸਣ ਪਾਉਂਦਾ ਤੂੰ, 1.75 ਮਹੀਨੇ ਹੋ ਗਏ ਤੈਨੂੰ। ਜੇ ਕਿਸੇ ਨੇ ਦਵਾ ਦਾਰੂ ਲਿਆਉਣਾ ਹੋਵੇ ਉਸੇ ਪਿਲਸਣ ਦੇ ਸਿਰ ਤੇ ਫਿਰ ਕੋਈ ਕਰੇ।
ਪੈਨਸ਼ਨ ਨਹੀਂ ਮਿਲਦੀ ਪਈ ਉਹਨੂੰ?
25 ਤਰੀਕ ਤੇ ਮਿਲਦੀ ਪਿਲਸਣ ਜਾ ਕੇ, ਦੂਜੇ ਮਹੀਨੇ ਦੀ 25 ਤੇ।
ਅੱਛਾ, ਡੇਢ ਡੇਢ ਦੋ ਦੋ ਮਹੀਨੇ ਮਿਲਦੀ ਨਹੀਂ।
ਨਾ ਸਾਡੇ ਨੂੰ ਕਣਕ ਦੇ ਕਾਰਡ ਤਿੰਨ ਚਾਰ ਵਾਰੀ ਦਿੱਤੇ ਨੇ, ਤਾਂ ਨਹੀਂ ਕੋਈ ਮਿਲਿਆ
ਅੱਛਾ, ਹੁਣ ਆਟਾ ਦਾਲ ਨਹੀਂ ਮਿਲਦਾ ਪਿਆ?
ਨਾ।
ਨਹੀਂ ਮਿਲਦਾ।
ਚੋਰਾਂ ਦੀਆਂ ਸਰਕਾਰਾਂ, ਸਰਕਾਰਾਂ ਕਿੰਨਾਂ ਦੀਆਂ? ਇਹ ਤੇ ਲੋਕਾਂ ਨੂੰ ਮਾਰ ਮਾਰ ਝੂਠ ਤੇ ਵੋਟਾਂ ਲੈ ਜਾਂਦੇ ਤੇ ਮੁੜ ਕੇ ਕੋਈ ਪੁੱਛਦਾ ਨਹੀਂ ਨਾ ਕਿਸੇ ਨੂੰ ਕੋਈ।
ਹਾਂ, ਅੱਜ ਅਖਬਾਰ ਤੇ ਆਇਆ ਵੀ ਹਜ਼ਾਰ ਹਜ਼ਾਰ ਰੁਪਈਆ
ਹੁਣ ਤੇ ਲੋਕੀ ਇਤਬਾਰ ਹੀ ਨਹੀਂ ਇਹਨਾਂ ਦੇ ਕਰਦੇ ਤੇ ਲੋਕੀ ਤੇ ਇੱਟੇ ਮਾਰਨ ਨੂੰ ਤਿਆਰ ਹੋਏ ਇਹਨਾਂ ਨੂੰ ਤੇ ਜਦੋਂ ਝੂਠ ਮਾਰ।
ਅੱਜ ਜੀ। ਅੱਜ ਅਖਬਾਰ ਤੇ ਆਇਆ ਵੀ ਹਜ਼ਾਰ ਹਜ਼ਾਰ ਰੁਪਈਆ ਜਨਾਨੀਆਂ ਨੂੰ ਦਿਆਂਗੇ, ਹੈਂ।
ਉਹ 2 ਸਾਲ ਪਹਿਲਾਂ ਵੀ ਕਿਹਾ ਸੀ।
ਆਹ ਤੇ ਹਜ਼ਾਰ ਹਜ਼ਾਰ ਰੁਪਈਆ ਆਪਾਂ ਦਿਆਂਗੇ ਜਨਾਨੀਆਂ ਨੂੰ। ਹੁਣ ਵੋਟਾਂ ਆ ਗਈਆਂ, ਇਲੈਕਸ਼ਨ ਆ ਗਏ ਆ, ਤੇ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਹੁਣ ਹਜ਼ਾਰ ਹਜ਼ਾਰ ਰੁਪਈਆ ਆਪਾਂ ਜਨਾਨੀਆਂ ਨੂੰ ਦੇਣਾ ਕਰ ਦਈਏ। ਇਹ ਕਿੱਧਰ ਦਾ ਕਾਨੂੰਨ ਹੈ? ਤੇ ਹੁਣ ਇਲੈਕਸ਼ਨ ਆਏ ਆ ਤੇ ਇਹਦਾ ਮਤਲਬ ਇਹ ਥੋੜ੍ਹੀ ਆਹ ਵਾਅਦੇ ਲਾਰੇ ਲਾਉਂਦੇ ਆ, ਤੇ ਇਹਦਾ ਮਤਲਬ ਇਹ ਥੋੜ੍ਹੀ ਹੁਣ ਇਲੈਕਸ਼ਨ ਆਏ ਆ ਤੇ ਵੋਟਾਂ ਆਈਆਂ ਤੇ ਹਜ਼ਾਰ ਹਜ਼ਾਰ ਰੁਪਈਆ ਆਪਾਂ ਦਿਆਂਗੇ ਜਨਾਨੀਆਂ ਨੂੰ।
ਅੱਛਾ, ਵਾਅਦੇ ਬੜੇ ਵੱਡੇ ਵੱਡੇ ਕਰਦੇ, ਲਾਰੇ ਲਾ ਦਿੰਦੇ ਆ।
ਤੇ ਜਨਾਨੀਆਂ ਦਾ ਮਤਲਬ ਉਹਨਾਂ ਦਾ ਪਹਿਲਾਂ ਵੀ ਫ੍ਰੀ ਆ, ਆਧਾਰ ਕਾਰਡ ਵੀ ਫ੍ਰੀ ਕੀਤੇ ਹੋਏ ਪਹਿਲਾਂ ਦੀਆਂ ਸਰਕਾਰਾਂ ਨੇ, ਚਲੋ ਠੀਕ ਹੈ। ਹੁਣ ਅੱਜ ਅਖਬਾਰ ਤੇ ਅਸੀਂ ਪੜ੍ਹਿਆ ਹਜ਼ਾਰ ਹਜ਼ਾਰ ਰੁਪਈਆ ਆਪਾਂ ਦਿਆਂਗੇ ਜਨਾਨੀਆਂ ਨੂੰ, ਹੈਂ।
ਜਿਹੜਾ 2022 ਚ ਕਿਹਾ ਸੀਗਾ।
ਹੁਣ ਮਜ਼ਦੂਰ ਧੱਕੇ ਖਾਂਦੇ ਫਿਰਦੇ ਆ, ਦਿਹਾੜੀਆਂ ਲਾਉਂਦੇ, ਉਹਨਾਂ ਨੂੰ ਕੱਖ ਵੀ ਨਹੀਂ ਵਿਚਾਰਿਆਂ ਨੂੰ। ਉਹ ਧੱਕੇ ਖਾਂਦੇ ਫਿਰਦੇ, ਦਿਹਾੜੀਆਂ ਲਾਉਂਦੇ ਆ, ਕੱਖ ਨਹੀਂ ਮਿਲਦਾ ਸਾਨੂੰ।
ਆਟਾ ਦਾਲ ਮਿਲਦਾ?
ਇਹ ਗੌਰਮੈਂਟ ਤੋਂ ਆਪਾਂ ਬਾਈਕਾਟ।
ਅਸੀਂ ਤੇ ਆਨੇ ਆ, ਵੇਖੋ, ਭਗਵੰਤ ਮਾਨ ਨੇ ਕਿਹਾ ਸੀ ਕਿ ਮੇਰੀ ਸਰਕਾਰ ਬਣੀ ਤੇ ਪੰਜਾਬ ਚੋਂ ਜਿਹੜਾ ਸੇਵਾ ਦਰਿਆ ਵਗ ਰਿਹਾ ਉਹ ਪੱਕੇ ਤੌਰ ਤੇ ਬੰਦ ਕੀਤਾ ਜਾਊਗਾ, ਪਰ ਨਸ਼ਾ ਤੇ ਬੰਦ ਨਹੀਂ ਹੋਇਆ, ਉਹ ਤੋਂ ਵੀ ਡਬਲ ਹੋ ਗਿਆ।
ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਵਾਅਦਾ ਕੀਤਾ ਹੈ ਕਿ ਪੰਜਾਬ 'ਚੋਂ ਨਸ਼ਾ ਬੰਦ ਹੋਊ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਹਾਰਾਜ ਦੇ ਆਉਣ ਜਾਣ ਵਾਲਿਆਂ ਰਸਤਿਆਂ ਦੇ ਵਿੱਚ ਨਸ਼ੇੜੀ ਲੋਕ ਜਿਹੜੇ ਆ 24 ਘੰਟੇ ਜਿਹੜੇ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਜਿਹੜੇ ਪੱਕੇ ਡੇਰੇ ਲਾਏ ਆ, ਉਹ ਜਿਹੜੇ ਆ ਰੋਜ਼ਾਨਾ ਹੀ ਚੋਰੀਆਂ ਕਰਦੇ ਆ ਸੰਗਤ ਦੀਆਂ। ਸੰਗਤਾਂ ਬਹੁਤ ਪਰੇਸ਼ਾਨ ਹੁੰਦੀਆਂ ਹਨ ਤੇ ਉਧਰ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦੇ ਸੁੱਤਾ ਪਿਆ। ਅਸੀਂ ਜਿਹੜੀ ਆ ਦਰਬਾਰ ਸਾਹਿਬ ਦੇ ਰਸਤਿਆਂ ਦੇ ਵਿੱਚ ਸ਼ਰਾਬ ਦੇ ਠੇਕਿਆਂ ਦੀ ਡੀਸੀ ਨੂੰ ਬੜੀ ਵਾਰੀ ਮੰਗ ਪੱਤਰ ਦਿੱਤੇ ਹਨ ਕਿ ਸ਼ਰਾਬ ਦੇ ਠੇਕੇ ਜਿਹੜੇ ਆ ਦੂਜੀ ਜਗ੍ਹਾ ਤੇ ਕੀਤੇ ਜਾਣ, ਤੇ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਆ, ਇਹਨੇ ਸਗੋਂ ਠੇਕੇ ਹੋਰ ਦਰਬਾਰ ਸਾਹਿਬ ਦੇ ਲਾਗੇ ਵੀ ਕਰਤੇ ਹਨ ਅਤੇ ਮੀਟ ਦੀਆਂ ਦੁਕਾਨਾਂ, ਪਾਨ ਬੀੜੀ ਦੀਆਂ ਦੁਕਾਨਾਂ ਸਰੇਆਮ ਜਿਹੜੀਆਂ ਦਰਬਾਰ ਸਾਹਿਬ ਦੇ ਰਸਤੇ 'ਚ ਵਧਦੀਆਂ ਜਾ ਰਹੀਆਂ ਹਨ। ਅਤੇ ਵਿਰਾਸਤੀ ਮਾਰਗ ਤੇ ਜਿਹੜੀ ਆ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬੜੇ ਹੀ ਕਰੋੜਾਂ ਰੁਪਈਆਂ ਦਾ ਪ੍ਰੋਜੈਕਟ ਜਿਹੜਾ ਬਣਾਇਆ ਸੀ, ਉਹਦੇ ਵੱਲ ਵੀ ਕੋਈ ਇਹਦੀ ਸਫਾਈ ਵੱਲ ਦਾ ਕੋਈ ਧਿਆਨ ਨਹੀਂ ਹੈ। ਇੱਥੇ ਇਹਨੇ ਆਪਣੀ ਜਿਹੜੀ ਆ ਇੱਕ ਸਕਰੀਨ ਜਿਹੜੀ ਆ ਲੋਕਾਂ ਨੂੰ ਆਪਣੇ ਕੰਮ ਗਿਣਾਉਂਦਾ ਹੈ ਕਿ ਮੈਂ ਬੜੇ 2 ਸਾਲ 'ਚ ਬੜੇ ਵਧੀਆ ਕੰਮ ਕੀਤੇ ਹਨ, ਪਰ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਹਾਰਾਜ ਦਾ ਕੀਰਤਨ ਚੱਲਦਾ ਸੀ, ਉੱਥੇ ਇਹਨੇ ਆਪਣੀਆਂ ਜਿਹੜੀਆਂ ਮਸ਼ਹੂਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਹਨ, ਬਹੁਤ ਨਿੰਦਣਯੋਗ ਹੈ। ਸੰਗਤਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਹ ਪੂਰਨ ਤੌਰ ਤੇ ਜਿਹੜੀਆਂ ਸਕਰੀਨਾਂ ਬੰਦ ਹੋਣੀਆਂ ਚਾਹੀਦੀਆਂ ਹਨ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਕੀਰਤਨ ਜਿਸ ਤਰ੍ਹਾਂ ਪਹਿਲੋਂ ਬਾਦਲ ਸਾਹਿਬ ਦੀ ਸਰਕਾਰ ਦੇ ਸਮੇਂ ਕੀਰਤਨ ਚੱਲਦਾ ਸੀ, ਉਸੇ ਤਰ੍ਹਾਂ ਹੀ ਸਰਵਣ ਹੋਣਾ ਚਾਹੀਦਾ ਹੈ। ਬਹੁਤ ਜ਼ਿਆਦਾ ਜਿਹੜੀ ਹੈ ਭਗਵੰਤ ਮਾਨ ਜਿਹੜੀ ਹੈ ਸਰਕਾਰ ਜਿਹੜੀ ਆ ਦਰਬਾਰ ਸਾਹਿਬ ਦੇ ਰਸਤਿਆਂ ਦੇ ਵਿੱਚ ਨਸ਼ੇੜੀਆਂ ਵੱਲ ਕੋਈ ਧਿਆਨ ਨਹੀਂ ਹੈ। ਨਸ਼ੇੜੀ ਲੋਕ ਜਿਹੜੀ ਆ ਸੰਗਤਾਂ ਦੀ ਵੱਡੇ ਪੱਧਰ ਤੇ ਚੋਰੀਆਂ ਕਰ ਰਹੇ ਹਨ।
ਛੋਟੇ ਵੀਰ, 1 ਜੂਨ ਨੂੰ ਵੋਟਾਂ ਹੈ, ਕੀ ਲੱਗਦਾ ਤੁਹਾਡਾ ਐਮਪੀ ਕਿਹੋ ਜਿਹਾ ਹੋਣਾ ਚਾਹੀਦਾ ਹੈ, ਜਿਹੜਾ ਤੁਸੀਂ ਲੋਕ ਸਭਾ 'ਚ ਆਪਣਾ ਨੁਮਾਇੰਦਾ ਚੁਣ ਕੇ ਭੇਜ ਰਹੇ ਹੋ, ਉਹਦੇ ਤੋਂ ਕੀ ਆਸਾਂ ਉਮੀਦਾਂ ਤੁਹਾਡੀ?
ਹਾਂਜੀ। ਸਾਨੂੰ ਤੇ ਕੋਈ ਵਧੀਆ ਹੀ ਬੰਦਾ ਚਾਹੀਦਾ ਕੈਂਡੀਡੇਟ, ਜਿਹੜਾ ਸ਼ਹਿਰ ਬਾਰੇ ਸੋਚੇ। ਉੱਦਾਂ ਦੇ ਅੱਜ ਕੱਲ੍ਹ ਸਰਕਾਰ ਤੇ ਐਵੇਂ ਹੀ ਹੈਗੀ ਆ। ਪਹਿਲੇ ਹੀ ਸਰਕਾਰ ਜਿਹੜਾ ਕੁਝ ਕਰਦੀ ਸੀ, ਕਿੱਦਾਂ ਅਕਾਲੀ ਹੋ ਗਏ, ਹੁਣ ਤੇ ਐਵੇਂ ਹੀ ਹੈਗੇ, ਝਾੜੂ ਫੇਰੀ ਜਾਂਦੇ ਐਵੇਂ ਹੀ, ਕੁਛ ਨਹੀਂ ਕਰਦੇ ਪਏ ਉਹ।
ਕੋਈ ਕੰਮ ਕਰ ਅੱਛਾ ਐਮਪੀ, ਅੱਛਾ, ਵਾਅਦੇ ਬੜੇ ਵੱਡੇ ਕਰਦੇ ਇੱਕ ਤਾਂ ਜਿਹੜੇ ਸਰਕਾਰਾਂ ਦਾ ਕੰਮ ਹੈ।
ਨਾ, ਇੰਨਾ ਨਹੀਂ ਹੈਗਾ। ਨਹੀਂ। ਨਹੀਂ, ਉਹ ਤਾਂ ਇੱਦਾਂ ਹੀ ਆ, ਉਹਨਾਂ ਨੇ ਕਰੀ ਜਾਣੇ ਹੁਣ।
ਉਹ ਤੇ ਇਦਾਂ ਹੀ ਆ, ਉਹਨਾਂ ਦਾ ਕੰਮ ਹੀ ਇਹੀ ਹੈ ਵਾਅਦੇ ਕਰਨਾ।
ਉਹਨਾਂ ਦਾ ਕੰਮ।
ਉਹ ਐਕਟਰ ਹੈਗੇ ਨੇ ਵਧੀਆ ਟੋਪ ਲਾਉਂਜ ਦੇ।
ਤਾਂ ਬਿਲਕੁਲ ਇਹ ਨੇ ਆਮ ਲੋਕ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਦੇਸ਼ਾਂ ਵਿਦੇਸ਼ਾਂ ਤੋਂ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਇੱਥੇ ਪਹੁੰਚ ਰਹੇ ਨੇ। ਕਿਤੇ ਨਾ ਕਿਤੇ ਬੁਨਿਆਦੀ ਸਹੂਲਤਾਂ ਨਾ ਮਿਲਣ ਕਰਕੇ, ਲੋਕ ਭਲਾਈ ਸਕੀਮਾਂ ਦਾ ਫਾਇਦਾ ਉਹਨਾਂ ਤੱਕ ਨਾ ਪਹੁੰਚਣ ਕਰਕੇ ਔਰ ਸਭ ਤੋਂ ਅਹਿਮ ਗੱਲ ਵੱਡੇ ਵੱਡੇ ਵਾਅਦਿਆਂ ਦੀ ਪੂਰਤੀ ਨਾ ਹੋਣ ਕਰਕੇ ਖਫਾ ਨਜ਼ਰ ਆ ਰਹੇ ਨੇ। ਲੋਕਤੰਤਰ ਤੋਂ ਵਿਸ਼ਵਾਸ ਜਿਹੜਾ ਉੱਠਦਾ ਜਾ ਰਿਹਾ ਹੈ, ਕਿਉਂਕਿ ਵਾਅਦੇ ਜਿਹੜੇ ਹੈ ਉਹ ਵਫਾ ਨਹੀਂ ਹੋਏ। ਤੋ ਆਵਾਮ ਦੀ ਆਵਾਜ਼ ਜਾਣਨ ਦੀ ਸਾਡੀ ਕੋਸ਼ਿਸ਼ ਇਸੇ ਤਰ੍ਹਾਂ ਲਗਾਤਾਰ ਜਾਰੀ ਰਹੂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.